ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ, ਜਿੰਨੇ YouTube ਤੇ ਮੈਨੂੰ ਦੇਖਦੇ ਨੇ, ਸਬਸਕ੍ਰਾਈਬ ਕਰਦੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਬਾਈ। ਤੁਸੀਂ ਮੇਰੀ ਫੈਮਿਲੀ ਨਹੀਂ, ਤੁਸੀਂ ਮੇਰੇ ਰੱਬ ਹੋ। ਪਤਾ ਕਿਵੇਂ? ਕਿਉਂਕਿ ਤੁਹਾਡੀ ਵਜ੍ਹਾ ਕਰਕੇ ਮੇਰੀ ਮਾਂ ਖੁਸ਼ ਰਹਿਣ ਲੱਗ ਗਈ ਬਾਈ। ਕਿਉਂ? ਮੈਂ ਘਰੇ ਰਹਿਣ ਲੱਗ ਗਿਆ ਬਾਈ। ਤੁਹਾਡਾ ਦਿਲੋਂ ਧੰਨਵਾਦ ਯਾਰ, ਤੁਸੀਂ ਮੈਨੂੰ ਕ੍ਰਾਈਮ ਦੀ ਦੁਨੀਆ ਤੋਂ ਕੱਢਿਆ। ਸੱਚੀ ਮੈਂ ਰੋ ਨਹੀਂ ਰਿਹਾ ਸਿਰਫ ਬਾਈ। ਆ ਵਿਆਹ ਦੇ ਸੀਜ਼ਨ ਚੱਲੀ ਜਾਂਦੇ ਨੇ ਤੇ ਮੈਨੂੰ ਬੰਦਾ ਯਾਦ ਆਇਆ ਅਰਮਾਨ ਮਲਿਕ ਜੀ। ਊਂ ਤਾਂ ਇਹਦਾ ਨਾਂ ਸੰਦੀਪ ਆ, ਇਹਨੇ ਅਰਮਾਨ ਮਲਿਕ ਰੱਖ ਲਿਆ। ਉਦੂੰ ਬਾਅਦ ਕਹਿੰਦਾ ਅਮੀਰ ਬਣਨਾ ਤੇ ਅਮੀਰਾਂ ਨੂੰ ਨਾਮ ਤੇ ਇਦਾਂ ਦੇ ਜੱਚਦੇ ਨੇ ਬਾਈ। ਬਾਈ, ਇਹ ਬੰਦੇ ਨੇ ਵਿਆਹ ਵੀ ਕੰਟੈਂਟ ਲਈ ਕਰਾਏ ਨੇ ਤੇ ਜਵਾਕ ਵੀ ਕੰਟੈਂਟ ਲਈ ਜੰਮੇ ਨੇ। ਮੈਂ ਇਹਨਾਂ ਤੇ ਸਰਚ ਕੀਤੀ ਬਾਈ, ਤਾਂ ਮੈਨੂੰ ਪਤਾ ਲੱਗਿਆ ਵੀ ਯਾਰ ਇਹ ਸਭ ਕੁਝ ਚੱਲ ਰਿਹਾ ਹੈਗਾ। ਬਾਈ, ਇਹ ਬੰਦੇ ਨੇ ਪਹਿਲਾਂ ਵਿਆਹ ਕਰਾਇਆ ਸੀ, ਉਹ ਘਰ ਵਾਲੇ ਨੇ ਤਲਾਕ ਦੇਤਾ। ਇਹਨੇ ਦੂਜਾ ਵਿਆਹ ਕਰਾਇਆ ਸੀ ਆਹ ਕੁੜੀ ਨਾਲ, ਪਾਇਲ ਪਰਮ ਨਾਲ, ਉਹ ਸੌਰੀ, ਪਾਇਲ ਨਾਲ। ਇਹ ਬੈਂਕ 'ਚ ਲੱਗੀ ਹੋਈ ਸੀ ਬਾਈ। ਇਹ ਬੈਂਕ 'ਚ ਇਹਨੇ ਚੰਗੀਆਂ ਟਰਾਈਆਂ ਮਾਰੀਆਂ ਤੇ ਪੱਟ ਲਈ ਤੇ ਵਿਆਹ ਕਰਾ ਲਿਆ ਤੇ ਉੱਥੋਂ ਜਵਾਕ ਹੋਇਆ ਚੀਕੂ। ਚਲੋ ਇਹ 4-5 ਸਾਲ ਹੋ ਗਏ, ਫਿਰ ਇਹਨੇ ਸੋਚਿਆ ਯਾਰ ਗੱਲ ਨਹੀਂ ਬਣ ਰਹੀ। ਇਹਨੇ ਫਿਰ ਪਾਇਲ ਨੂੰ ਸਮਝਾਇਆ ਵੀ ਯਾਰ ਮੈਂ ਤੇਰੀ ਸਹੇਲੀ ਨਾਲ ਵਿਆਹ ਕਰਾਉਣਾ ਤਾਂ ਗੱਲ ਕਿੰਨੀ ਫੈਲੂ, ਆਪਾਂ ਤਾਂ ਬਾਹਰ ਇੱਕ ਨਾਟਕ ਖੇਡਣਾ, ਠੀਕ ਹੈ ਨਾ। ਇਹਨੇ ਪਾਇਲ ਮਨਾ ਲਈ ਹੋਣੀ ਵਿਚਾਰੀ ਨੇ। ਇਹਨੇ ਬਾਈ ਉਹ ਵਿਆਹ ਕਰਾਇਆ ਸੀ ਬਸ ਊਂ ਹੀ ਦਿਖਾਉਣ ਵਾਸਤੇ ਲੋਕਾਂ 'ਚ, ਕੀ ਪਤਾ ਬਿੱਗ ਬੌਸ ਸੱਦ ਤੇ ਬਿੱਗ ਬੌਸ ਨੇ ਸੱਦ ਵੀ ਲੈਤਾ ਸੀ, ਥੋੜਾ ਲੇਟ ਸੱਦਿਆ ਬਾਈ। ਇਹਨੇ ਵਿਆਹ ਕਰਾ ਲਿਆ। ਫੇਰ ਪਾਇਲ ਨੂੰ ਕਹਿੰਦਾ ਆਪਣਾ ਡਰਾਮਾ ਤਾਂ ਖਤਮ ਹੋ ਗਿਆ, ਹੁਣ ਜਵਾਕ ਵੀ ਜੰਮ ਲੈਂਦੇ ਆ। ਫੇਰ ਇਹਨੇ ਜਵਾਕ ਜੰਮੇ ਬਾਈ ਕੰਟੈਂਟ ਲਈ, ਉਹ ਵੀ ਪਤਾ ਕਿਵੇਂ? ਆਹ ਵੀਡੀਓ ਦੇਖੋ।
पायल, पता है लड़का बेचारा गिरने वाला था।
यार तीनों तुम भी ना मत बोला करो ऐसे, गिरने वाला था।
यार है। गुड्डू, मेरे को क्या पता कि गिर जाएगा, मैं तो बता रही थी पायल को भी, मैं थोड़ी गिराया, खुद से गिरा है।
कोई बात नहीं, कोई बात नहीं, बड़ा बड़ा बड़ा।
आवाज आई है।
अरे मैं
छोड़, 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 छोड़। मुंह पे बहुत तेज लगी है, बहुत तेज लगी है।
मम्मी।
ओए होए।
क्या कर रही है लक्ष्य? गेट किसने खोला है?
पता नहीं, अपने आप आई ऊपर लिफ्ट।
क्या हो गया था? ये ना आजकल ना ऊपर लिफ्ट आती है अंदर, थोड़ा ध्यान रख लो, कल भी बच्चे वहां से दिक्कत हो जाती। ये किसने खोला है? लक्ष्य यार, इतने लोग रहते हैं इस घर में, तुम इसका ध्यान नहीं रख सकते?
ਆਵਾਜ਼ ਤੇ ਨਾ ਜਾਇਓ ਮੇਰੀ ਬਾਈ, ਸ਼ਕਲ ਤੇ ਨਾ ਜਾਇਓ, ਕਿਉਂਕਿ ਮੇਰੀ ਆਵਾਜ਼ ਤੁਤਲੀ ਹੈ ਥੋੜੀ ਜਿਹੀ ਵੱਡੇ ਭਾਈ ਯਾਰ, ਇੰਨਾ ਤਾਂ ਤੁਸੀਂ ਕਰ ਸਕਦੇ ਹੋ ਨਾ, ਗੱਲਾਂ ਸੱਚੀਆਂ ਨੇ। ਹੁਣ ਮੈਨੂੰ ਤੁਸੀਂ ਦੱਸੋ ਯਾਰ, ਜਵਾਕ ਕਿਤੇ ਲਿਫਟ 'ਚ ਫਸ ਜਾਂਦਾ, ਕਿਤੇ ਡਿੱਗ ਜਾਂਦਾ, ਫੇਰ ਡਿੱਗ ਜਾਂਦੇ ਨੇ, ਪੌੜੀਆਂ ਥੱਲੇ ਡਿੱਗ ਜਾਂਦੇ ਨੇ। ਬਾਈ ਯਾਰ ਕਮਾਲ ਕਰਦੇ ਹੋ ਯਾਰ ਤੁਸੀਂ। ਮੈਨੂੰ ਐਂ ਦੱਸੋ, ਉਹ ਨਿੱਕਾ ਜਵਾਕ ਲਿਫਟ ਖੋਲ ਲੂਗਾ ਤੇ ਜਿਹੜਾ ਪੌੜੀਆਂ ਤੋਂ ਥੱਲੇ ਗਿਆ ਜਵਾਕ ਤੇ ਬਾਈ ਇਹ ਡਿੱਗ ਕੇ ਜਾ ਸਕਦਾ, ਐ ਤੁਰ ਕੇ ਤਾਂ ਨਹੀਂ ਜਾ ਸਕਦਾ। ਜੇ ਡਿੱਗ ਗਿਆ ਤਾਂ ਰੋਈ ਜਾਂਦਾ ਹੋਊਗਾ, ਰੋਂਦਾ ਤਾਂ ਨਹੀਂ, ਚੁੱਪ ਖੜਿਆ ਹੈਗਾ ਉਹ, ਕਿਉਂਕਿ ਉਹ ਖੜਾਇਆ ਗਿਆ ਬਾਈ। ਚੱਲ ਜਵਾਕ ਵਗ ਵੀ ਗਿਆ ਹੋਣਾ, ਡਿੱਗ ਕੇ ਰੁੜ ਕੇ ਵਗ ਗਿਆ ਹੋਣਾ, ਤੇ ਤੁਸੀਂ ਕੀ ਕੀਤਾ ਫਿਰ? ਤੁਸੀਂ ਪਹਿਲਾਂ ਕੈਮਰੇ ਕੰਨੀ ਭੱਜੇ ਵੀ ਖੜਾ, ਖੜ ਜਾ, ਖੜ ਜਾ, ਭੱਜਿਆ ਹੋਣਾ, ਕੈਮਰਾ ਚੱਕਿਆ ਹੋਣਾ, ਔਨ ਕੀਤਾ ਹੋਣਾ, ਵੀਡੀਓ ਬਣਾਈ ਹੋਊ, ਉਦੋਂ ਬਾਅਦ ਚੱਲ ਵੀ ਸਟਾਰਟ। ਯਾਰ ਤੁਸੀਂ ਕੰਟੈਂਟ ਲਈ ਵਰਤਦੇ ਹੋ ਵੀ ਜਵਾਕ, ਬਾਈ ਇਹਨੇ ਸੱਚ ਇੱਕ ਨੌਕਰ ਵੀ ਇਹੋ ਜਿਹੇ ਰੱਖੇ ਨੇ ਕੰਟੈਂਟ ਲਈ। ਆਹ ਕੁੜੀ, ਇਹਦੇ ਨਾਲ ਪੂਰਾ ਰੌਲਾ ਚੱਲਿਆ ਵੀ ਇਹਦੀ ਘਰ ਵਾਲੀ ਹੈ, ਘਰ ਵਾਲੀ ਹੈ, ਘਰ ਵਾਲੀ ਹੈ। ਇਹਨੇ ਕਰਵਾ ਚੌਥ ਤੇ ਹੋਰ ਬੰਬ ਫੋੜਤਾ, ਸੰਦੀਪ ਲਿਖ ਲਿਆ ਉਹਦਾ ਹੱਥ ਤੇ ਨਾਮ, ਉਹਦਾ ਰੌਲਾ ਪਿਆ ਫੁੱਲ, ਠੀਕ ਹੈ, ਫੋਟੋ ਪਾਤੀ ਵੀ ਜਦੋਂ ਤੁਹਾਨੂੰ ਪਤਾ ਵੀ ਪਹਿਲਾਂ ਲੋਕ ਸ਼ੱਕ ਕਰੀ ਜਾਂਦੇ ਨੇ ਵੀ ਇਹ ਇਹਦੀ ਘਰ ਵਾਲੀ ਆ, ਫੇਰ ਇਹਨੇ ਸੰਦੀਪ ਲਿਖਣਾ ਜ਼ਰੂਰੀ ਸੀ? ਕਹਿੰਦੀ ਮੇਰੇ ਹੋਰ ਦਾ ਨਾਮ ਸੰਦੀਪ ਆ। ਲੈ ਬਾਈ, ਬਾਕੀ ਇਹਨਾਂ ਦੀ ਪੂਰੀ ਵੀਡੀਓ ਆਊਗੀ, ਮੈਂ ਸਰਚ ਕਰੀ ਜਾਨਾ। ਬਾਈ ਭਰਾ ਬਣ ਕੇ ਸਬਸਕ੍ਰਾਈਬ ਕਰ ਦਿਓ ਯਾਰ, ਵੀਰ ਬਣ ਕੇ ਜਿਹੜਾ ਨਵਾਂ ਦੇਖੂਗਾ ਨਾ, ਸਬਸਕ੍ਰਾਈਬ ਕਰ ਦਿਓ ਬਾਈ।